jai sai ji ਦੀ ਸਾਰਿਆਂ ਨੂੰ ਜੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer, ਤੇ ਥੰਬਨੇਲ ਤੁਸੀਂ ਦੇਖ ਹੀ ਲਿਆ ਹੋਣਾ, ਤੇ ਗੱਲ ਵੀ ਸੱਚੀ ਆ ਕਿ ਅੱਜ ਦੇ ਟਾਈਮ ਦੇ ਵਿੱਚ ਜੇ ਤੁਸੀਂ ਬਾਬਾ ਬਣ ਰਹੇ ਹੋ ਜਾਂ ਬਾਬਿਆਂ ਦੀ ਲਾਈਨ ਦੇ ਵਿੱਚੋਂ, ਤੇ ਤੁਹਾਨੂੰ ਕੋਈ ਵੀ ਨਹੀਂ ਪਛਾਣਦਾ ਪਿਆ। ਸਿਰਫ ਤੁਸੀਂ ਆਪਣੇ ਆਪ ਨੂੰ ਜਾਣਦੇ ਪਏ ਹੋ ਕਿ ਮੈਂ ਇੱਕ ਬਾਬਾ ਆ। ਤਾਂ ਤੁਸੀਂ ਲਾਡੀ ਸ਼ਾਹ ਨੂੰ ਮਾੜਾ ਬੋਲਣ ਲੱਗ ਜਾਓ, ਪੀਰਾਂ ਫਕੀਰਾਂ ਨੂੰ ਮਾੜਾ ਬੋਲਣ ਲੱਗ ਜਾਓ, ਤਾਂ ਤੁਸੀਂ ਆਪੇ ਮਸ਼ਹੂਰ ਹੋ ਜਾਣਾ, ਕਿਉਂਕਿ ਤੁਹਾਡੀ ਫਿਰ ਉਹ ਵੀਡੀਓ ਵਾਇਰਲ ਹੋ ਜਾਊਗੀ। ਸਮਝ ਗਏ ਹੋਵੋਗੇ ਤੁਸੀਂ ਮੈਂ ਕੀ ਗੱਲ ਕਰ ਰਿਹਾ। ਤੇ ਸੱਚੀ ਗੱਲ, ਅੱਜ ਦੇ ਟਾਈਮ 'ਚ ਇਹੀ ਕੁਝ ਹੋ ਰਿਹਾ ਵੀ ਚੜ੍ਹਦੀ ਉਮਰ ਵਾਲੇ ਜਿਹੜੇ ਜਵਾਕ ਹੁੰਦੇ ਨੇ ਨਾ, ਚੜ੍ਹਦੀ ਉਮਰ ਵਾਲੇ, ਜਿਨ੍ਹਾਂ ਦੇ ਮੇਰੇ ਖਿਆਲ ਨਾਲ ਹਜੇ ਦਾੜ੍ਹੀ ਵੀ ਨਹੀਂ ਆ ਰਹੀ ਹੁੰਦੀ ਚੱਜ ਨਾਲ, ਜਿਸ ਉਮਰ ਦੇ ਵਿੱਚ ਬੰਦਾ ਇਹ ਸੋਚਦਾ ਬੋਲਣ ਲੱਗੇ ਕਿ ਮੈਂ ਇਹ ਗੱਲ ਕਰਾਂ ਇਹਦੇ ਬਾਰੇ ਜਾਂ ਨਾ ਕਰਾਂ, ਕਿ ਮੈਨੂੰ ਇਹਨਾਂ ਬਾਰੇ ਹਿਸਟਰੀ ਨਹੀਂ ਪਤਾ, ਇਹਦੀ ਬੈਕਗ੍ਰਾਉਂਡ ਨਹੀਂ ਪਤਾ, ਤਾਂ ਮੈਂ ਬੋਲਾਂ ਜਾਂ ਨਾ ਬੋਲਾਂ। ਐਦਾਂ ਦੀ ਉਮਰ ਦੇ ਜਿਹੜੇ ਅੱਜ ਅੱਜ ਕੱਲ੍ਹ ਦੇ ਜਵਾਕ ਨੇ, ਨੌਜਵਾਨ ਮੁੰਡੇ ਨੇ, ਉਹ ਪੀਰਾਂ ਫਕੀਰਾਂ ਬਾਰੇ ਐਦਾਂ ਦਾ ਕੁਝ ਬੋਲਣ ਲੱਗ ਜਾਂਦੇ ਨੇ ਜਿਹੜਾ ਉਹਨਾਂ ਨੂੰ ਵੀ ਨਹੀਂ ਪਤਾ ਹੁੰਦਾ। ਪਰ ਉਹ ਬੋਲਦੇ ਇਸ ਕਰਕੇ ਨੇ ਕਿ ਇਹ ਵੀਡੀਓ ਸਾਡੀ ਵਾਇਰਲ ਹੋ ਜਾਊਗੀ ਤਾਂ ਲੋਕੀ ਸਾਨੂੰ ਪਛਾਣਨ ਲੱਗ ਜੂਗੇ। ਪਰ ਇੱਦਾਂ ਦਾ ਕੁਝ ਨਹੀਂ ਹੁੰਦਾ। ਜਿਵੇਂ ਕਿ ਮੈਂ ਪਿੱਛੇ ਜਿਹੇ ਵੀ ਇੱਕ ਵੀਡੀਓ ਸਾਂਝੀ ਕੀਤੀ ਸੀ, ਉਹਦੇ ਵਿੱਚ ਵੀ ਮੈਂ ਇੱਕ ਗੱਲ ਕੀਤੀ ਸੀ ਕਿ ਹਰ ਰੰਗ ਵਿੱਚ ਰੰਗ ਜਾਂਦਾ, ਕੋਈ ਰੰਗ ਨਹੀਂ ਹੁੰਦਾ ਪਾਣੀ ਦਾ, ਤੇ ਉਹ ਨਿੰਦਿਆ ਨਹੀਂ ਕਰਦਾ ਜਿਹਨੂੰ ਰੰਗ ਚੜ੍ਹ ਜੇ ਗੁਰਬਾਣੀ ਦਾ। ਸੋ ਇਸੇ ਗੱਲ ਦੇ ਵਿੱਚ ਸਾਰੇ ਜਵਾਬ ਨੇ। ਅਸੀਂ ਬਾਬੇ ਨਾਨਕ ਨੂੰ ਮੰਨਣ ਵਾਲੇ ਹਾਂ, ਅਸੀਂ ਪੀਰਾਂ ਫਕੀਰਾਂ ਨੂੰ ਮੰਨਣ ਵਾਲੇ ਹਾਂ, ਕਿਸੇ ਬਾਰੇ ਕੁਝ ਵੀ ਮਾੜਾ ਨਹੀਂ ਬੋਲਦੇ। ਸਾਰੇ ਇੱਕੋ ਜਿਹੇ ਨੇ, ਸਾਰਿਆਂ ਨਾਲ ਬਹੁਤ ਪਿਆਰ ਕਰਦੇ ਹਾਂ ਅਸੀਂ। ਸੋ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੇ ਤੁਹਾਡੇ ਸਮਝ ਲੱਗੀ ਤਾਂ। jai sai ji ਦੀ।